ਸਾਲਾ ਬਜ਼ੁਰਗ ਵਿਅਕਤੀ ਅੰਮ੍ਰਿਤਸਰ ਵਿੱਚ ਹੋਇਆ ਲਾਪਤਾ, ਪਰਿਵਾਰ ਦੀ ਚਿੰਤਾ ਵਧੀ। ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਵੀ ਸਾਡੇ ਪਿਤਾ ਨੂੰ ਲੱਭੇਗਾ, ਉਸ ਨੂੰ ਵੀਹ ਹਜ਼ਾਰ ਇਨਾਮ ਦਿੱਤਾ ਜਾਵੇਗਾ। ਇਸ ਮੌਕੇ ਪੀੜਿਤ ਪਰਿਵਾਰ ਨੇ ਦੱਸਿਆ ਕਿ ਜ਼ਿਲ੍ਹਾ ਸੰਗਰੂਰ ਦੇ ਹਲਕਾ ਸੁਨਾਮ ਦੇ ਪਿੰਡ ਲਖਮੀਰ ਵਾਲਾ ਦੇ ਰਹਿਣ ਵਾਲੇ ਹਨ। ਉਨ੍ਹਾਂ ਕਿਹਾ ਕਿ ਬੱਚਿਆਂ ਨੂੰ ਗਰਮੀਆਂ ਦੀਆਂ ਛੁੱਟੀਆਂ ਹੋਣ ਦੇ ਚਲਦੇ ਉਹ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਰਿਵਾਰ ਸਣੇ ਆਏ ਸਨ। ਉਨ੍ਹਾਂ ਕਿਹਾ ਕਿ ਛੇ ਜੂਨ ਨੂੰ ਅਸੀਂ ਇੱਥੇ ਪੁੱਜੇ ਸੀ ਤੇ ਸੱਤ ਜੂਨ ਨੂੰ ਸਵੇਰੇ ਲਾਪਤਾ ਹੋ ਗਏ। ਪਰਿਵਾਰ ਨੇ ਕਿਹਾ ਕਿ ਉਨ੍ਹਾਂ ਦੇ ਪਿਤਾ ਦਰਸ਼ਨ ਸਿੰਘ, ਜਿਨ੍ਹਾਂ ਦੀ ਉਮਰ ਪਚੱਤਰ ਸਾਲ ਦੇ।
ਜਾਓ ਕਿ ਵੈਸੇ ਹੀ ਆਏ ਘੁੰਮਹਾਰ?
ਹਾਂਜੀ, ਵੈਸੇ ਅਸੀਂ ਹਰਿਮੰਦਰ ਸਾਹਿਬ 'ਚ ਮੱਥਾ ਟੇਕਣ ਆਏ ਹਾਂ ਜੀ।
ਪਰਿਵਾਰ ਆਇਆ ਸਾਰਾ?
ਸਾਰੇ ਪਰਿਵਾਰ ਨਾਲ ਆਏ।
ਕੌਣ ਕੌਣ ਆਇਆ ਸੀ?
ਪਰਿਵਾਰ ਵਿੱਚ ਆ ਮੇਰੀ ਸਿਸਟਰ ਨੇ, ਇਹ ਇਹ ਅਸੀਂ ਬਾਅਦ ਵਿੱਚ ਬੁਲਾਏ ਨੇ, ਚੰਡੀਗੜ੍ਹ ਰਹਿੰਦੇ ਨੇ। ਬਾਅਦ ਵਿੱਚ ਜਦੋਂ ਇਹਨਾਂ ਨੂੰ ਖਬਰ ਮਿਲੀ ਵੀ ਡੈਡੀ ਨਾਲ ਆਹ ਗੱਲ ਹੋ ਗਈ ਤਾਂ ਬਾਅਦ ਵਿੱਚ ਆਏ ਨੇ। ਤੇ ਵੈਸੇ ਮੇਰੇ ਪਰਿਵਾਰ 'ਚ ਮੇਰੇ ਨਾਲ ਮੇਰੀ ਵਾਈਫ ਅਤੇ ਮੇਰੇ ਦੋ ਵੱਡੀਆਂ ਭਾਣਜੀਆਂ, ਮੰਮੀ ਡੈਡੀ, ਅਸੀਂ ਸਾਰੇ ਆਏ ਹਾਂ।
ਅੱਛਾ, ਪਰਿਵਾਰ ਸਾਰਾ ਹੀ ਆਇਆ ਸੀ।
ਹਾਂਜੀ।
ਕਿੰਨੇ ਦਿਨ ਵਾਸਤੇ ਆਇਆ ਸੀ?
ਅਸੀਂ ਵੈਸੇ ਮੱਥਾ ਟੇਕਣ ਹੀ ਆਏ ਸੀ ਸਪੈਸ਼ਲ। ਅਸੀਂ ਇੱਕ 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 ਦਿਨ ਇੱਕ ਦਿਨ ਵਾਸਤੇ ਆਏ ਸੀ ਵੈਸੇ ਤਾਂ। ਉਹ ਕਹਿੰਦੇ, ਪਰਿਵਾਰ ਕਹਿੰਦਾ ਤੇ ਅਗਲੇ ਦਿਨ ਛੇ ਵਜੇ ਵਗ ਜਾਂਗੇ, ਤਾਂ ਇਸ ਤੋਂ ਬਾਅਦ ਸਾਨੂੰ ਪਤਾ ਨਹੀਂ ਸਾਡੇ ਨਾਲ ਆਹ ਕੁਛ ਬਣੂਗਾ। ਨਿਸ਼ਾਨੀ ਬਾਪੂ ਦੀ ਕੁਛ ਨਹੀਂ।
ਦੋ ਮਿੰਟ, ਦੋ।